Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਆਮਿਰ ਖਾਨ ਦੀ ਫਿਲਮ ਸਿਤਾਰੇ ਜ਼ਮੀਂ ਪਰ, ਜੀ ਹਾਂ, ਇਹ ਫਿਲਮ ਵੱਧ ਲੋਕਾਂ ਨੇ ਦੇਖੀ ਵੀ ਹੋ ਸਕਦੀ ਹੈ, ਪਰ ਕਈਆਂ ਤੋਂ ਇਹ ਫਿਲਮ ਦੇਖਣ ਤੋਂ ਰਹਿ ਵੀ ਗਏ ਹੋਣਗੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਤੁਹਾਡੇ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਜੋ ਲੋਕ ਆਮਿਰ ਖਾਨ ਦੇ ਫੈਨਸ ਨੇ ਜਾਂ ਫਿਰ ਜਿਹੜੇ ਲੋਕ ਕਿਸੇ ਵੀ ਕੰਮ ਕਰਕੇ ਇਸ ਫਿਲਮ ਨੂੰ ਨਹੀਂ ਦੇਖ ਸਕੇ, ਉਹ ਹੁਣ ਫ੍ਰੀ ਦੇ ਵਿੱਚ ਇਸ ਫਿਲਮ ਨੂੰ ਦੇਖ ਸਕਣਗੇ। ਜੀ ਹਾਂ, ਦੱਸ ਦਿੰਦੇ ਹਾਂ ਕਿ ਆਮਿਰ ਖਾਨ ਦੇ ਵੱਲੋਂ ਹੁਣ ਐਲਾਨ ਕੀਤਾ ਗਿਆ ਕਿ ਉਹ ਫ੍ਰੀ ਦੇ ਵਿੱਚ ਸਿਤਾਰੇ ਜ਼ਮੀਂ ਪਰ ਲੋਕਾਂ ਨੂੰ ਦਿਖਾਉਣਗੇ। ਕਿਵੇਂ, ਤਾਂ ਤੁਹਾਨੂੰ ਪੂਰੀ ਖਬਰ ਦੇ ਵਿੱਚ ਵਿਸਥਾਰ ਦੇ ਨਾਲ ਦੱਸਦੇ ਹਾਂ। ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਆਮਿਰ ਖਾਨ ਨੇ ਆਪਣੀ ਨਵੀਂ ਬਲੌਕਬਸਟਰ ਫਿਲਮ ਸਿਤਾਰੇ ਜ਼ਮੀਂ ਪਰ ਨੂੰ ਸਿਰਫ YouTube ਤੇ ਰਿਲੀਜ਼ ਕਰਨ ਦਾ ਫੈਸਲਾ ਕੀਤਾ ਹੈ। ਜੀ ਹਾਂ, ਇਹ ਫਿਲਮ ਇੱਕ ਅਗਸਤ ਤੋਂ YouTube ਤੇ ਉਪਲਬਧ ਹੋਵੇਗੀ ਅਤੇ ਕਿਸੇ ਵੀ ਹੋਰ ਡਿਜੀਟਲ ਪਲੇਟਫਾਰਮ ਤੇ ਰਿਲੀਜ਼ ਨਹੀਂ ਕੀਤੀ ਜਾਵੇਗੀ। ਆਮਿਰ ਖਾਨ ਨੇ ਆਪਣੇ ਫੈਸਲੇ ਤੇ ਚਾਨਣ ਪਾਉਂਦਿਆਂ ਕਿਹਾ, ਪਿਛਲੇ ਪੰਦਰਾਂ ਸਾਲਾਂ ਤੋਂ ਮੈਂ ਇਹ ਸੋਚ ਰਿਹਾ ਸੀ ਕਿ ਉਹ ਲੋਕ ਜੋ ਥੀਏਟਰ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਤੱਕ ਸਿਨੇਮਾ ਕਿਵੇਂ ਪਹੁੰਚਾਇਆ ਜਾਵੇ। ਤਾਂ ਹੁਣ ਯੂ ਪੀ ਆਈ ਦੇ ਆਉਣ ਦੇ ਨਾਲ, ਇੰਟਰਨੈਟ ਦੀ ਪਹੁੰਚ ਵਿੱਚ ਹੋਏ ਵਾਧੇ ਨਾਲ ਅਤੇ YouTube ਦੇ ਹਰ ਡਿਵਾਈਸ ਤੇ ਹੋਣ ਦੇ ਨਾਲ ਇਹ ਸੰਭਵ ਹੋ ਗਿਆ। ਉਹ ਅੱਗੇ ਕਹਿੰਦੇ ਹਨ, ਮੇਰਾ ਸੁਪਨਾ ਹੈ ਕਿ ਸਿਨੇਮਾ ਹਰ ਇੱਕ ਤੱਕ ਪਹੁੰਚੇ, ਸਸਤੇ ਅਤੇ ਆਸਾਨ ਢੰਗ ਨਾਲ। ਜੇਕਰ ਇਹ ਮਾਡਲ ਕਾਮਯਾਬ ਹੋ ਜਾਂਦਾ ਹੈ ਤਾਂ ਨਵੇਂ ਕਲਾਕਾਰਾਂ ਲਈ ਇਹ ਇੱਕ ਵੱਡਾ ਮੰਚ ਸਾਬਤ ਹੋਵੇਗਾ। YouTube India ਦੀ ਕੰਟਰੀ ਮੈਨੇਜਿੰਗ ਡਾਇਰੈਕਟਰ ਗੁੰਜਨ ਸੋਨੀ ਨੇ ਵੀ ਇਸ ਕਦਮ ਦੀ ਸ਼ਲਾਘਾ ਕਰਦੇ ਹੋਏ ਕਿਹਾ, ਇਹ ਸਿਰਫ ਇੱਕ ਫਿਲਮ ਰਿਲੀਜ਼ ਨਹੀਂ, ਸਗੋਂ ਭਾਰਤੀ ਸਿਨੇਮਾ ਨੂੰ ਗਲੋਬਲ ਮੰਚ ਤੇ ਲਿਜਾਣ ਦੀ ਦਿਸ਼ਾ ਵਿੱਚ ਇੱਕ ਵੱਡਾ ਕਦਮ ਹੈ। YouTube ਹੁਣ ਨਿਰਮਾਤਾਵਾਂ ਨੂੰ ਵਿਸ਼ਾਲ ਦਰਸ਼ਕ ਵਰਗ ਤੱਕ ਪਹੁੰਚਣ ਅਤੇ ਆਪਣੇ ਕੰਟੈਂਟ ਤੇ ਕੰਟਰੋਲ ਰੱਖਣ ਦਾ ਮੌਕਾ ਦੇ ਰਿਹਾ ਹੈ। ਆਰ ਐਸ ਪ੍ਰਸੰਨਾ ਦੇ ਨਿਰਦੇਸ਼ਨ ਵਿੱਚ ਬਣੀ ਇਹ ਫਿਲਮ ਵੀਹ ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਆਈ ਸੀ ਤੇ ਹੁਣ YouTube ਰਾਹੀਂ ਇਹ ਫਿਲਮ ਹਰ ਦਰਸ਼ਕ ਤੱਕ ਮੁਫਤ ਦੇ ਵਿੱਚ ਪਹੁੰਚੇਗੀ। ਤਾਂ ਬਿਲਕੁਲ ਜਿਹੜੇ ਲੋਕ ਇਸ ਫਿਲਮ ਨੂੰ ਦੇਖਣਾ ਚਾਹੁੰਦੇ ਸੀ ਜਾਂ ਕਿਸੇ ਵੀ ਕਾਰਨ ਕਰਕੇ ਨਹੀਂ ਦੇਖ ਸਕੇ ਜਾਂ ਫਿਰ ਟਿਕਟ ਮਹਿੰਗੀ ਹੋਣ ਕਾਰਨ ਵੀ ਕਈ ਲੋਕ ਇਸ ਫਿਲਮ ਤੋਂ ਵਾਂਝੇ ਰਹਿ ਗਏ ਸੀ, ਤਾਂ ਹੁਣ ਉਹਨਾਂ ਲਈ ਇਹ ਇੱਕ ਬਹੁਤ ਹੀ ਵੱਡੀ ਖਬਰ ਜੋ ਕਿ ਸਾਹਮਣੇ ਆਈ ਹੈ। ਹੁਣ YouTube ਤੇ ਆਸਾਨੀ ਦੇ ਨਾਲ ਘਰ ਬੈਠੇ ਫ੍ਰੀ ਦੇ ਵਿੱਚ ਤੁਸੀਂ ਇਸ ਫਿਲਮ ਦਾ ਆਨੰਦ ਮਾਣ ਸਕੋਗੇ।